ਅਕਾਲ ਜੀ। ਉਮੀਦ ਕਰ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ ਹਾਂ। ਦੇਖੋ, ਹਰ ਇੱਕ ਬੰਦਾ ਅੱਜ ਕੱਲ੍ਹ ਪਰੇਸ਼ਾਨ ਬਹੁਤ ਆ, ਧਨ ਬੰਨੀ, ਬਿਮਾਰੀ ਬੰਨੀ, ਜਾਂ ਫਿਰ ਅਚਾਨਕ ਮੁਕੱਦਮਾ, ਜਾਂ ਕੋਈ ਝੂਠਾ ਇਲਜ਼ਾਮ ਲੱਗ ਜਾਣਾ, ਇਹੋ ਜਿਹੀਆਂ ਗੱਲਾਂ ਘਰ ਦੇ ਵਿੱਚ ਆਮ, ਜਾਂ ਫਿਰ ਬੱਚਿਆਂ ਦਾ ਕਹਿਣਾ ਨਾ ਮੰਨਣ, ਬੱਚੇ ਮਾਤਾ ਪਿਤਾ ਬਹੁਤ ਪਰੇਸ਼ਾਨ ਹੋ ਜਾਂਦੇ, ਜਾਂ ਫਿਰ ਪਤੀ ਪਤਨੀ ਦਾ ਹਰ ਰੋਜ਼ ਦਾ ਕਿਚ ਕਿਚ ਝਗੜਾ। ਇੱਕ ਆਮ ਜਿਹੀ ਗੱਲਾਂ ਨੇ ਘਰੇਲੂ, ਆਪਾਂ ਇਹਨਾਂ ਗੱਲਾਂ ਨੂੰ ਇਗਨੋਰ ਕਰ ਦਿੰਦੇ ਵੀ ਕੋਈ ਖਾਸ ਗੱਲ ਨਹੀਂ, ਕੋਈ ਗੱਲ ਨਹੀਂ, ਕੱਲ੍ਹ ਨੂੰ ਠੀਕ ਹੋ ਜੂ, ਪਰਸੋਂ ਨੂੰ ਹੋ ਜੂ। ਹਫ਼ਤੇ 'ਚ ਇੱਕ ਦੋ ਦਿਨ ਵਧੀਆ ਨਿਕਲਦੇ ਨੇ, ਫਿਰ ਉਹੀ ਰੰਡੀ ਰੋਣਾ, ਉਹੀ ਸਿੱਧੀ ਸਿਆਪਾ ਚੱਲ ਪੈਂਦਾ। ਹਰ ਇੱਕ ਦੇ ਘਰ ਦੀ ਗੱਲ ਆ ਇਹ, ਹਰ ਇੱਕ ਦੇ ਘਰ ਘਰ ਦੀ ਕਹਾਣੀ ਆ ਇਹ, ਕੋਈ ਤੇਰੇ ਮੇਰੇ ਇੱਕ ਦੋ ਦੀ ਨਹੀਂ ਹੈਗੀ, ਹੈ ਸਭ ਦੀ। ਹਾਂ, ਕਈ ਘਰ ਹੈਗੇ ਨੇ, ਸੌ ਚੋਂ ਪੰਜ ਘਰ ਹੈਗੇ ਨੇ ਜਿਨ੍ਹਾਂ ਦੇ ਘਰ ਸਵਰਗ ਵਰਗੇ ਨੇ, ਕਿ ਉਹਨਾਂ ਦੇ ਘਰੇ ਕਈ ਗੱਲਾਂ ਦੇ ਜਿਹੜੇ ਹੁੰਦੇ ਨੇ ਉਹ ਉਹਨਾਂ ਦੇ ਸਾਰਿਆਂ ਦੇ ਗ੍ਰਹਿ ਸਿੱਧੇ ਹੁੰਦੇ ਨੇ। ਜਦੋਂ ਇੱਕ ਪਰਿਵਾਰ 'ਚ ਇੱਕ ਮੈਂਬਰ ਦਾ ਗ੍ਰਹਿ ਨਹੀਂ ਪੁੱਠਾ ਹੁੰਦਾ, ਮੈਂ ਤਾਂ ਇਹ ਕਹਿੰਦੀ ਹਾਂ ਵੀ ਸਾਰੇ ਪਰਿਵਾਰ ਦੀ ਗ੍ਰਹਿ ਉਸ ਟਾਈਮ ਉਲਟੇ ਫੁਲਟੇ ਹੋਏ ਹੋਏ ਹੁੰਦੇ ਨੇ ਜਿਸ ਟਾਈਮ ਸਾਡੇ ਘਰ ਦੇ ਵਿੱਚ ਇਹੋ ਜਿਹੀ ਸਥਿਤੀ ਆਉਂਦੀ ਹੈ। ਅਚਾਨਕ ਬਿਮਾਰੀਆਂ, ਅਚਾਨਕ ਧਨ ਦਾ ਘਾਟਾ, ਅਚਾਨਕ ਚੱਲਦੇ ਚੱਲਦੇ ਕੰਮ ਵਿਗੜ ਜਾਣੇ। ਦੇਖੋ, ਛੋਟਾ ਜਿਹਾ ਕੰਮ ਕੋਈ ਵੱਡਾ ਨਹੀਂ ਹੈਗਾ। ਕਰਨਾ ਤੁਸੀਂ ਆ, ਦੱਸਣਾ ਮੈਂ, ਗੱਲ ਤਾਂ ਭਾਵੇਂ ਜਿੱਡੀ ਮਰਜ਼ੀ ਲੰਬੀ ਲੈ ਜਾਓ, ਪਰ ਇੰਨਾ ਕੁ ਮੈਨੂੰ ਸਮਝਾਉਣਾ ਜ਼ਰੂਰ ਪੈਂਦਾ। ਦੇਖੋ, ਤੁਸੀਂ ਕੀ ਕਰਨਾ, ਅਗਰ ਨਿੰਮ ਦਾ ਤੇਲ ਇੱਕ ਖੁਸ਼ਬੂ ਵਾਲਾ ਮਿਲਦਾ, ਉਹ ਲੈ ਸਕਦੇ ਹੋ ਤਾਂ ਸਭ ਤੋਂ ਬੈਟਰ ਆ। ਅਗਰ ਨਹੀਂ ਲੈ ਸਕਦੇ ਕਿਸੇ ਵਜ੍ਹਾ ਕਾਰਨ, ਤੁਸੀਂ ਨਿੰਮ ਦੀਆਂ ਪੱਤੀਆਂ ਲਵੋ, ਉਹਨਾਂ ਨੂੰ ਉਬਾਲ ਲਓ, ਉਹਨਾਂ ਦਾ ਪਾਣੀ ਕੱਢ ਲਓ ਥੋੜ੍ਹਾ ਜਿਹਾ। ਹੁਣ ਤੁਸੀਂ ਇਹ ਸ਼ੀਸ਼ੀ ਨੂੰ ਜਿਹੜਾ ਪਾਣੀ ਹੈ, ਇੱਕ ਜਿਹੜੀ ਸਪਰੇਅ ਸ਼ੀਸ਼ੀ ਮਿਲਦੀ ਹੈ ਬਾਜ਼ਾਰ ਚੋਂ, ਖਾਲੀ ਮਿਲ ਜਾਂਦੀ ਹੈ ਸਪਰੇਅ ਵਾਲੀ, ਐਂ ਦੱਬੇ ਤੇ ਉਹ ਸਪਰੇਅ ਕਰਦੀ ਹੈ, ਉਹ ਸ਼ੀਸ਼ੀ ਲੈ ਲਓ, ਉਹਦਾ ਢੱਕਣ ਖੁੱਲ੍ਹ ਜਾਂਦਾ, ਉਹਦੇ ਵਿੱਚ ਪੈ ਜਾਂਦਾ। ਹੁਣ ਤੁਸੀਂ ਇਸ ਸ਼ੀਸ਼ੀ ਦੇ ਵਿੱਚ ਥੋੜ੍ਹਾ ਜਿਹਾ ਕਪੂਰ ਦੇ ਤੇਲ ਦੀਆਂ ਦੋ ਚਾਰ ਬੂੰਦਾਂ ਪਾ ਲਓ, ਥੋੜ੍ਹਾ ਜਿਹਾ ਗੁਲਾਬ ਜਲ ਇੰਨਾ ਕੁ ਪਾ ਲਓ, ਜੇ ਉਹ ਮਤਲਬ ਸੌ ਗ੍ਰਾਮ ਦੀ ਸ਼ੀਸ਼ੀ ਆ, ਪੱਚੀ ਗ੍ਰਾਮ ਜ਼ਰੂਰ ਤੁਸੀਂ ਇਹਦੇ ਵਿੱਚ ਪਾ ਲਓ। ਹੁਣ ਤੁਸੀਂ ਰਾਤ ਨੂੰ ਜਦੋਂ ਸੌਂਦੇ ਹੋ, ਜਿਹੜੇ ਬੈੱਡ ਦੇ ਉੱਪਰ, ਜਿਹੜੇ ਕਮਰੇ ਦੇ ਵਿੱਚ, ਉੱਥੇ ਇਹਦਾ ਡੇਲੀ ਸਪਰੇਅ ਦਾ ਇਹਦੀ ਸਪਰੇਅ ਕਰਨੀ ਸ਼ੁਰੂ ਕਰ ਦਿਓ। ਇਹ ਨਾ ਹੋਵੇ ਕੋਈ ਦਿਨ ਛੱਡੋ ਸੌਣ ਤੋਂ ਪਹਿਲਾਂ, ਨਾਲ ਤਾਂ ਨੀਂਦ ਬਹੁਤ ਅੱਛੀ ਆਊਗੀ, ਨਾਲੇ ਪਰਿਵਾਰ ਦੇ ਵਿੱਚ ਥਵਾਕ ਬਣੂਗਾ। ਤੁਹਾਡਾ ਜਿਹੜਾ ਧਨ ਵਾਲਾ ਲੈਵਲ ਜ਼ੀਰੋ ਤੇ ਚੱਲਦਾ ਅੱਜ, ਇਹਨੂੰ ਤਿੰਨ ਚਾਰ ਕੁ ਮਹੀਨੇ ਕਰਕੇ ਦੇਖਿਓ, ਫਿਰ ਮੇਰੇ ਨਾਲ ਗੱਲ ਕਰਿਓ ਕਿੱਥੋਂ ਕਿੱਥੇ ਪਹੁੰਚਦਾ ਵਾ, ਪਾਰੇ ਵਾਂਗੂ ਚੜੂਗਾ। ਦੇਖੋ, ਜਿਨ੍ਹਾਂ ਨੇ ਮਜ਼ਾਕ ਵਿੱਚ ਲੈ ਕੇ ਜਾਣਾ ਬੇਸ਼ੱਕ ਜੀ ਲੈਣ, ਮੇਰੀ ਸਿਹਤ ਤੇ ਕੋਈ ਅਸਰ ਨਹੀਂ। ਦੇਖੋ, ਜਿਨ੍ਹਾਂ ਦੇ ਫਾਇਦੇ ਹੋ ਰਹੇ ਨੇ, ਗਰੀਬ ਲੋਕ ਕਰਦੇ ਨੇ, ਜਿਹੜੇ ਆਪਣੇ ਸਾਰੇ ਪਾਸਿਆਂ ਤੋਂ ਲੁਟਾਈਆਂ ਕਰਵਾ ਚੁੱਕੇ ਨੇ। ਕਿੱਡੀ ਵੱਡੀ ਗੱਲ ਹੈ ਜਦੋਂ ਕਿਸੇ ਗਰੀਬ ਕੋਲੇ ਪੰਜ ਹਜ਼ਾਰ, ਦਸ ਹਜ਼ਾਰ, ਪੱਚੀ ਹਜ਼ਾਰ, ਪੰਦਰਾਂ ਹਜ਼ਾਰ ਰੁਪਈਆ ਅਚਾਨਕ ਆ ਜਾਵੇ।
ਵੀ ਉਹਨਾਂ ਨੂੰ ਤਾਂ ਫਿਰ ਐਂ ਲੱਗਦਾ ਨਾ ਵੀ ਸਾਨੂੰ ਤਾਂ ਮਾਲਕ ਸੱਚੇ ਪਾਤਸ਼ਾਹ ਉਹਨਾਂ ਨੂੰ ਦੇ ਰਿਹਾ, ਉਹਨਾਂ ਤੇ ਇੱਕਣੇ ਕਿਰਪਾ ਬਣੀ ਰਹੇ ਸਭ ਤੇ, ਤੁਹਾਡੇ ਤੇ ਵੀ ਬਣੇ। ਜਿਨ੍ਹਾਂ ਨੇ ਮਜ਼ਾਕ ਕੀਤਾ ਉਹਨਾਂ ਨੂੰ ਵੀ ਮਾਲਕ ਸਤਬੁੱਧੀ ਦੇਵੇ, ਉਹਨਾਂ ਤੇ ਵੀ ਕਿਰਪਾ ਸੱਚੇ ਪਾਤਸ਼ਾਹ ਵਾਹਿਗੁਰੂ ਕਰੇ। ਪਰ ਮਜ਼ਾਕ ਉਹੀ ਲੋਕ ਕਰਦੇ ਨੇ ਜਿਹਦੀ ਜੇਬ ਭਾਰੀ ਹੁੰਦੀ ਹੈ, ਜਿਹਨੂੰ ਜ਼ਰੂਰਤ ਨਹੀਂ ਹੁੰਦੀ। ਜਿਹਦੀ ਜੇਬ ਖਾਲੀ ਆ ਉਹ ਤਾਂ ਸਵਾਹ ਦੀ ਚੁਟਕੀ ਤੋਂ ਵੀ ਕਹਿੰਦਾ ਮੈਨੂੰ ਸ਼ਾਇਦ ਫਾਇਦਾ ਹੋ ਜਾਊਗਾ। ਹੁੰਦਾ ਵੀ ਹੈ, ਕੋਈ ਸ਼ੱਕ ਵਾਲੀ ਗੱਲ ਵੀ ਨਹੀਂ। ਹੁਣ ਮੈਂ ਕੀ ਆ? ਮੈਂ ਇੱਕ ਤੁਹਾਡੇ ਚਰਨਾਂ ਦੀ ਧੂੜ ਆ, ਤੁਹਾਡੀ ਧੂੜ ਆ ਮੈਂ ਚਰਨਾਂ ਦੀ। ਮੇਰੇ ਦੇਖੋ ਕਰਦਾ ਕੌਣ ਆ? ਉਹ ਸੱਚੇ ਪਾਤਸ਼ਾਹ ਮਾਲਕ ਕਰ ਰਿਹਾ, ਉਹ ਪਰਮੇਸ਼ਰ ਕਰ ਰਿਹਾ। ਸਭ ਦੇ ਕੰਮ ਪਰਮ ਈਸ਼ਵਰ ਬਣਾਉਂਦਾ। ਇਹ ਗੱਲ ਕਦੇ ਨਾ ਭੁੱਲਿਓ, ਤੁਹਾਡੇ ਕੰਮ ਵਾਹਿਗੁਰੂ ਅੱਲਾ ਗੋਡ ਪ੍ਰਮਾਤਮਾ ਬਣਾ ਰਿਹਾ। ਉਹਨੂੰ ਕਦੇ ਨਾ ਭੁਲਾਇਆ ਕਰੋ, ਉਹਨੂੰ ਹਰ ਟਾਈਮ ਯਾਦ ਰੱਖੋ, ਤੁਹਾਡੇ ਨਾਲ ਖੜਾ ਹੋ। ਜਦੋਂ ਵੀ ਭੀੜੀ ਪੈਂਦੀ ਆ ਉਹਨੂੰ ਯਾਦ ਕਰੋ। ਸਾਡੀ ਕਹਿੰਦੇ ਨੇ ਰੱਬ ਤੇਤੋਂ ਵੱਖ ਨਹੀਂ ਪਰ ਤੇਰੀ ਵੇਖਣ ਵਾਲੀ ਅੱਖ ਨਹੀਂ। ਇਹ ਗੱਲ ਸੱਚ ਆ। ਅਸੀਂ ਤਾਂ ਰੱਬ ਨੂੰ ਕੋਸਾਂ ਦੂਰ, ਲੱਖਾਂ ਕਰੋੜਾਂ ਦੂਰ ਕਹਿੰਦੇ, ਨਹੀਂ, ਉਹ ਸਾਤੋਂ ਦੂਰ ਹੀ ਨਹੀਂਗਾ, ਸਾਡੇ ਅੰਦਰ ਹਰ ਟਾਈਮ ਸਾਡੇ ਅੰਦਰ ਬੈਠਾ ਹੈ। ਸਾਡਾ ਡਰਾਈਵਰ ਹੀ ਉਹ ਆ। ਅਗਰ ਸਾਡੀ ਉਹ ਗੱਡੀ ਨਾ ਚਲਾਵੇ ਤਾਂ ਚੱਲਦੇ ਅਸੀਂ ਡਿੰਗ ਨਹੀਂ ਪੱਟ ਸਕਦੇ। ਜੇ ਉਹ ਸਾਤੋਂ ਵੱਖਰਾ ਹੋ ਗਿਆ ਨਾ, ਫਿਰ ਇੱਕ ਸਵਾਸ ਵੀ ਨਹੀਂ ਆਉਣਾ। ਸਵਾਸ ਉਹੀ ਦੇ ਰਿਹਾ, ਅੰਦਰ ਬੈਠਾ ਸਾਰਾ ਕੰਮ ਉਹੀ ਕਰ ਰਿਹਾ। ਪਰ ਕੀ ਅਸੀਂ ਇੱਥੇ ਆ ਕੇ ਮੈਂ ਦਾ ਸ਼ਬਦ ਵਰਤਦੇ ਹਾਂ। ਹਰ ਇੱਕ ਕੰਮ ਮੈਂ ਕੀਤਾ, ਮੈਂ ਕਰਦਾ, ਮੈਂ ਕਰ ਸਕਦਾ, ਇਹ ਤਾਂ ਮੇਰੇ ਕਰਨ ਨਾਲ ਹੋ ਰਹੇ ਨੇ। ਨਹੀਂ, ਮੇਰਾ ਮੂਰਾ ਕੁਝ ਨਹੀਂ ਕਰ ਸਕਦਾ ਜੇ ਉਹ ਨਾ ਕਰੇ। ਅਕਾਲ ਪੁਰਖ ਵਾਹਿਗੁਰੂ ਕਰਨ ਵਾਲਾ, ਸਭ ਦੇ ਕੰਮ ਸਵਾਰਨ ਵਾਲਾ ਆਪੋ ਆਪ। ਜੋ ਕਰਨਾ ਭਗਵਾਨ ਨੇ ਕਰਨਾ, ਜੋ ਕਰ ਰਿਹਾ ਭਗਵਾਨ ਕਰ ਰਿਹਾ, ਅੱਗੇ ਵੀ ਭਗਵਾਨ ਕਰਦਾ ਰਹੂਗਾ। ਬਸ ਉਹ ਤੋਂ ਬੇਮੁਖ ਨਾ ਹੋ। ਅੱਛਾ ਜੀ।